ਭਾਈ ਪਤੰਗ ਦੇ ਕੋਲ ਜਮਾਲ ਖਾਂ ਜਾ ਪਹੁੰਚਾ। ਜਮਾਲ ਖਾਂ ਆਖਣ ਲੱਗਾ ਕਿ ਮੈਂ ਥੋੜ੍ਹੀ ਥੋੜ੍ਹੀ ਕਮਾਈ ਕਰਕੇ ਆਪਣੇ ਕਿਸੇ ਜ਼ਰੂਰੀ ਕਾਰਜ ਵਾਸਤੇ ਆਹ 200 ਮੋਹਰਾਂ ਜੋ ਹਨ, ਇਹ ਜੋੜੀਆਂ ਨੇ, ਇਕੱਠੀਆਂ ਕੀਤੀਆਂ ਨੇ। ਮੈਂ ਕਿਸੇ ਕਾਰਜ ਵਾਸਤੇ ਕੁਝ ਸਮੇਂ ਵਾਸਤੇ ਦੂਰ ਚੱਲਿਆ ਕਿਤੇ ਘਰ ਤੋਂ। ਮੈਂ ਚਾਹੁੰਦਾ ਕਿ ਮਗਰੋਂ ਇਹ ਚੋਰੀ ਨਾ ਹੋ ਜਾਣ, ਤੇਰੇ ਕੋਲ ਮੇਰੀ ਅਮਾਨਤ ਇਹ ਸਾਂਭੀ ਰਹੇਗੀ। ਜਦੋਂ ਮੈਂ ਆਵਾਂਗਾ, ਵਾਪਸ ਲੈ ਲਵਾਂਗਾ। ਸੋ ਦੱਸਦੇ ਹਨ ਕਿ ਉਸ ਵੇਲੇ ਭਾਈ ਪਤੰਗ ਕੋਈ ਦੁਕਾਨ ਦਾ ਜ਼ਰੂਰੀ ਕੰਮ ਕਰ ਰਹੇ ਸਨ। ਸੋ ਭਾਈ ਪਤੰਗ ਨੇ ਆਖਿਆ ਕਿ ਠੀਕ ਹੈ, ਤੁਸੀਂ ਇੱਥੇ ਰੱਖ ਦਿਓ, ਮੈਂ ਸਾਂਭ ਲਵਾਂਗਾ। ਉਸ ਵੇਲੇ ਇੱਕ ਕੁੱਜੇ ਦੇ ਵਿੱਚ ਉਹ 200 ਮੋਹਰਾਂ ਦੀ ਥੈਲੀ ਭਾਈ ਪਤੰਗ ਨੇ ਰੱਖ ਲਈ। ਪਰ ਹੋਇਆ ਕੀ, ਉਹ ਦੁਕਾਨਦਾਰੀ ਦਾ ਕਾਰਜ ਕਰਦਿਆਂ ਕਰਦਿਆਂ ਭਾਈ ਪਤੰਗ ਨੂੰ ਉਹ ਮੋਹਰਾਂ ਵਾਲੀ ਥੈਲੀ ਜੋ ਵਹੀ ਖਾਤੇ ਦੇ ਉੱਪਰ ਚੜ੍ਹਾਉਣੀ ਸੀ, ਉਸ ਦਾ ਚੇਤਾ ਭੁੱਲ ਗਿਆ, ਯਾਦ ਨਹੀਂ ਰਿਹਾ। ਹੁਣ ਉਹ ਮੋਹਰਾਂ ਵਾਲੀ ਥੈਲੀ ਜੋ ਕੁੱਜੇ ਵਿੱਚ ਪਾਈ ਸੀ, ਉਹ ਰੱਖੀ ਗਈ ਹੈ। ਉਸ ਤੋਂ ਬਾਅਦ ਕਈ ਲੋਕ ਆਏ, ਕਈਆਂ ਨੇ ਆਪਣੀ ਅਮਾਨਤ ਰੱਖੀ, ਸਮਾਨ ਇੱਧਰ ਉੱਧਰ ਹੋਇਆ ਤੇ ਭਾਈ ਪਤੰਗ ਨੂੰ ਬਿਲਕੁਲ ਹੀ ਇਸ ਗੱਲ ਦਾ ਖਿਆਲ ਭੁੱਲ ਗਿਆ ਕਿ ਮੇਰੇ ਕੋਲ ਜਮਾਲ ਖਾਂ ਕੋਈ ਆਪਣੀ ਅਮਾਨਤ ਰੱਖ ਕੇ ਗਿਆ ਹੈ, ਕਿਉਂਕਿ ਲਿਖਤ ਪੜ੍ਹ ਦਾ ਕੰਮ ਸੀ ਤੇ ਲਿਖਣ ਦਾ ਉਸ ਨੂੰ ਚੇਤਾ ਭੁੱਲ ਗਿਆ। ਸੋ ਸਮਾਂ ਆਪਣੀ ਚਾਲ ਬੀਤਿਆ, ਸਮਾਂ ਬੀਤ ਗਿਆ। ਉਹ ਵੀ ਸਮਾਂ ਆਇਆ ਕਿ ਹੁਣ ਜਮਾਲ ਖਾਂ ਵਾਪਸ ਆਇਆ ਹੈ। ਜਦੋਂ ਜਮਾਲ ਖਾਂ ਵਾਪਸ ਆਇਆ ਤੇ ਉਸ ਨੇ ਸੋਚਿਆ ਕਿ ਹੁਣ ਮੈਂ ਆਪਣੀਆਂ ਮੋਹਰਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਿੱਖ ਭਾਈ ਪਤੰਗ ਦੇ ਕੋਲੋਂ ਲੈ ਆਵਾਂ ਤੇ ਜੋ ਕੋਈ ਮੇਰਾ ਜ਼ਰੂਰੀ ਕੰਮ ਕਰਨ ਵਾਲਾ ਹੈ ਉਹ ਕਰਾਂ। ਉਹ ਭਾਈ ਪਤੰਗ ਦੇ ਕੋਲ ਗਿਆ। ਭਾਈ ਪਤੰਗ ਨੇ ਜਿਸ ਤਰ੍ਹਾਂ ਬਾਕੀਆਂ ਦਾ ਉਹ ਆਇਆਂ ਦਾ ਸਤਿਕਾਰ ਕਰਦਾ ਸੀ, ਸਤਿਕਾਰ ਕੀਤਾ ਤੇ ਜਮਾਲ ਖਾਂ ਆਖਣ ਲੱਗਾ ਕਿ ਮੈਂ ਤੁਹਾਨੂੰ ਜੋ ਮੋਹਰਾਂ ਦੇ ਕੇ ਗਿਆ ਸਾਂ, 200 ਮੋਹਰਾਂ, ਉਹ ਥੈਲੀ ਮੈਨੂੰ ਵਾਪਸ ਕਰ ਦਿਓ, ਹੁਣ ਮੈਨੂੰ ਚਾਹੀਦੀਆਂ ਨੇ। ਤਾਂ ਭਾਈ ਪਤੰਗ ਨੇ ਆਖਿਆ, ਠੀਕ ਹੈ। ਭਾਈ ਪਤੰਗ ਨੇ ਉਸੇ ਵੇਲੇ ਆਪਣਾ ਵਹੀ ਖਾਤਾ ਖੋਲ੍ਹਿਆ। ਜਦੋਂ ਵਹੀ ਖਾਤਾ ਭਾਈ ਪਤੰਗ ਨੇ ਖੋਲ੍ਹਿਆ, ਉਸ ਨੂੰ ਪੜ੍ਹਦਿਆਂ ਪੜ੍ਹਦਿਆਂ ਭਾਈ ਪਤੰਗ ਨੇ ਵੇਖਿਆ ਕਿ ਜਮਾਲ ਖਾਂ, ਤੇਰਾ ਤਾਂ ਕਿਧਰੇ ਵੀ ਕੋਈ ਖਾਤੇ ਦੇ ਵਿੱਚ ਨਾਮ ਨਹੀਂ ਬੋਲਦਾ, ਤੂੰ ਕੁਝ ਰੱਖ ਕੇ ਨਹੀਂ ਗਿਆ। ਅਸਲ ਦੇ ਵਿੱਚ ਰੱਖ ਕੇ ਉਹ ਗਿਆ ਸੀ ਤੇ ਭਾਈ ਪਤੰਗ ਨੂੰ ਚੇਤਾ ਭੁੱਲ ਗਿਆ ਸੀ ਲਿਖਣ ਦਾ। ਹੁਣ ਭਾਈ ਪਤੰਗ ਨੇ